ਰੱਬਾ ਮਿੱਥ ਕੇ ਕਦੇ ਕਿਸੇ ਦਾ ਮਾੜਾ ਕਰਦੇ ਨਹੀਂਗੇ, ਪਰ ਜਿਹੜੇ ਕਰਦੇ ਆ ਉਹਨਾਂ ਦਾ ਆਪੇ ਹੀ ਹੋ ਜਾਂਦਾ ਹੈ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੁਹਾਡੇ ਪਿਆਰ ਦੇ ਨਾਲ ਆਪਾਂ ਬਿਲਕੁਲ ਪਿਆਰੇ ਪਿਆਰੇ ਆ। ਤਾਂ
ਦੁਆਵਾਂ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ। ਹਾਈ ਨੰਨੇ ਨਾ, hello guys, good morning, good night.
ਮੰਮਾ, ਪਲੀਜ਼ ਖਵਾ ਲਿਓ, ਖਵਾ ਲਿਓ।
ਹੈਂ, ਇਹ ਤਾਂ ਸਾਰੀ ਦਿਹਾੜੀ ਖਾਣ ਦੀ ਲੱਗੀ ਰਹਿੰਦੀ ਆ। ਗਾਇਸ ਗਾਇਸ ਵਲੌਗ ਸਾਡਾ ਸ਼ੁਰੂ ਨਹੀਂ ਹੋਇਆ ਤੇ ਖਾਣ ਦੀਆਂ ਗੱਲਾਂ ਨਾਲ ਹੀ ਸ਼ੁਰੂ।
ਮੰਮੀ, ਹਫਤਾ ਹੋ ਗਿਆ। ਮੰਮਾ, ਇਹ ਹੱਥ ਬਹੁਤ ਚੱਲਦੇ ਨੇ ਅੱਜ ਕੱਲ।
ਬਸ ਸਾਡੇ ਸਾਡੇ ਵਲੌਗ 'ਚ ਦੋ ਹੀ ਚੀਜ਼ਾਂ ਹੁੰਦੀਆਂ, ਲੜਾਈ ਤੇ ਇੱਕ ਨਹੀਂ ਖਾਣਾ।
ਚੜਾਈ ਖਾਣ ਪੈਣਾ ਹੀ। ਗਾਇਸ ਦੇਖੋ, ਪਾਣੀ ਪੀਂਦੇ ਵਿੱਚ ਉਂਗਲ ਮਾਰਦੇ ਆ।
ਹਟਦਾ ਨੀ ਗਾ।
ਨਾ ਮੇਰੇ ਪਾਪਾ ਪੀਂਦੇ
ਇਹ ਬੜਾ ਹੀ ਹੈ ਮੰਮੀ, ਉਹ ਇਹ ਮੈਂ ਕੁਝ ਕਹਿ ਨਹੀਂ ਸਕਦਾਗਾ,
ਕੀ ਆ? ਤੂੰ ਕਹਿ ਦੇ ਕੀ ਆ ਇਹ, ਤੂੰ ਕਹਿ ਦੇ ਕੀ ਆ ਇਹ?
ਮੈਂ ਕਹਿ ਦੇਣਾ ਨਹੀਂ ਦੋਗਲਾ
ਦੋਗਲਾ।
ਇਹ ਆ ਦੋ ਗੱਲਾਂ, ਪਤਾ ਕਿਉਂ ਚੀਟਿੰਗਾਂ ਮਾਰ ਚੀਟਿੰਗਾਂ ਮਾਰਦੀ ਆ।
ਆ ਲੈ।
ਤੂੰ ਅੱਜ ਚੀਟਿੰਗ ਮਾਰ ਕੇ ਉਹ ਕਰਕੇ ਆਇਆ ਮੈਂ ਨਾ ਟਿਊਸ਼ਨ।
ਪੜ ਲਾ, ਦੀਦੀ ਨੇ ਆਣਾ ਤੇ ਤਾਂ ਸੁਣ।
ਕੋਈ ਨਾ ਪੜਦਾ।
ਦੀਦੀ ਨੇ ਕਿਹਾ ਮੈਂ ਸੁਣਨਾ। ਦੀਦੀ ਕਹਿੰਦੇ ਮੈਨੂੰ ਲੈ ਕੇ ਨਹੀਂ ਸਾਢੇ ਨੌ ਵਜੇ, ਸਾਢੇ ਨੌ ਵਜੇ
ਹਾਂ, ਕਿੰਨੇ ਵਜੇ? ਸਾਢੇ ਨੌ ਵਜੇ। ਕਿਉਂ?
ਇਹ ਦੀਦੀ ਨੇ ਸੁਣਨ ਆਣਾ ਇਹ ਤੋਂ। ਦੀਦੀ ਕਹਿੰਦੇ ਨਾ ਸੁਣਨਾ ਤੇ ਚਪੇੜਾਂ ਪੈਣੀ ਹੈ।
ਅੱਜ ਬੜਾ ਤਾਂ ਕਹਿ ਨਹੀਂ ਕਰਦੀ ਨੇ ਕਦੀ, ਹਾਂ, ਉਂਗਲੀ ਤੱਕ ਨਹੀਂ ਲਾਈ ਮੈਨੂੰ। ਗਾਇਸ ਇੱਧਰ, ਗਾਇਸ ਇੱਧਰ ਇੱਕ ਕਿੱਡਾ ਖੁੱਲਾ ਹੋ ਗਿਆ ਸੂਟ, ਮੈਨੂੰ ਪਤਲਾ ਹੋ ਗਿਆ ਮੈਂ।
ਆਹ ਦੇਖੀ, ਅੱਗੇ ਬੜੇ ਗੰਨ ਪੈਂਦੇ ਸੀ ਤੇਰੇ।
ਦੇਖੋ ਗਾਇਸ।
ਥੋੜੀ
ਗਾਇਸ, ਤੂੰ ਐਂ ਦੱਸ ਤੇਰਾ ਪੇਪਰ ਕਿਵੇਂ ਹੋਇਆ?
ਪੇਪਰ ਹੋਇਆ ਘੰਟਮ ਘੰਟ। ਮੇਰੇ ਮੇਰੇ ਮੇਰੇ
ਸਾਰਾ ਪੇਪਰ ਕਰਕੇ ਆਇਆ? ਪੈਂਹਠ ਨੰਬਰਾਂ ਦਾ ਪੇਪਰ ਕਰਕੇ ਆਇਆ,
ਹਾਂ ਹਾਂ ਪੈਂਟ ਦਾ ਤਾਂ ਕਰਕੇ ਆਇਆ।
ਸੱਤਰ ਆ ਜਾਣਗੇ।
ਲੈ ਗੱਲ ਤਾਂ ਸੁਣਾ, ਕਿਵੇਂ ਬੈਠੇ ਹੋਏ ਸੀਗੇ। ਮੈਂ ਬੈਠਾ ਸੀਗਾ, ਮੇਰੇ ਅੱਗੇ ਕਾਲੂ, ਕਾਲੂ ਦੇ ਅੱਗੇ ਅਦਿੱਤੇ। ਅਦਿੱਤੇ ਨਾਲ ਤਾਂ ਚਲੋ ਮੇਰਾ ਕੀ ਕਨੈਕਸ਼ਨ ਹੋਣਾ ਸੀਗਾ। ਮੇਰੇ ਕਾਲੂ, ਮੈਂ ਕਾਲੂ ਨਾਲ ਬੈਠਾ ਸੀ। ਇੱਧਰ ਵਾਲੀ ਸਾਈਡ ਦੇ ਕਲਾਸ ਦੀ ਕੁੜੀ ਸੀਗੀ ਹਨਾ, ਤੇ ਉਹਦੇ ਪਿੱਛੇ ਇੱਕ ਹੋਰ ਇੰਟੈਲੀਜੈਂਟ ਕੁੜੀ ਉਹਦੇ।
ਉਹ ਤਾਂ ਫੇ- ਠੀਕ ਆ, ਬੈਠੇ ਤਾਂ ਠੀਕ ਆ, ਤੂੰ ਪੇਪਰ ਦੱਸ ਕਿਵੇਂ ਕਰਕੇ ਆਇਆ ਵਾ।
ਜਦ ਜਦੋਂ ਸਾਰੇ ਇੰਟੈਲੀਜੈਂਟ ਬੱਚੇ ਇਕੱਠੇ ਹੋ ਗਏ ਤਾਂ ਫਿਰ ਕਹਿੰਦਾ ਮੈਂ ਨਕਲ ਮਾਰੀ ਹੋਊਗੀ।
ਤੇ ਫਿਰ ਇਹਦਾ ਮਤਲਬ ਤੂੰ ਨਕਲ ਮਾਰ ਰਿਹਾ ਸੀ? ਆਹੋ, ਨਕਲ ਮਾਰੀ ਹੋਊਗੀ। ਤੂੰ ਮਾਰ ਕੇ ਵੀ ਦਿਖਾ ਦੀ ਨਕਲ, ਤੇਰੇ ਲੱਫੜ ਵੀ ਪੈਣਗੇ।
ਮਾਮਾ ਜੀ ਨੂੰ ਫੋਨ।
ਮੈਂ ਅੱਜ ਤੱਕ, ਠੀਕ ਹੈ, ਜੋ ਮਰਜ਼ੀ ਇਹਨਾਂ ਨੇ, ਜਿੰਨੀਆਂ ਕਲਾਸਾਂ ਵੀ ਮੈਂ ਪੜ੍ਹੀਆਂ ਨਾ, ਕਦੇ ਮੈਂ ਪਰਚੀ ਲੈ ਕੇ ਗਈ ਹਾਂ ਸਕੂਲ 'ਚ, ਕਲਾਸ 'ਚ, ਪੇਪਰ 'ਚ, ਨਾ ਮੈਂ ਕਦੇ ਨਕਲ ਮਾਰੀ, ਨਾ ਕਿਸੇ ਨੂੰ ਪੁੱਛਿਆ ਤੇ ਨਾ ਹੀ ਕਦੇ ਫੇਲ ਹੋਈ ਹਾਂ।
ਹੂੰ ਹੂੰ
ਬੇਸ਼ੱਕ ਫਸਟ ਨਹੀਂ ਆਏਗੇ, ਪਰ ਫੇਲ ਨਹੀਂ ਹੋਏ ਕਦੇ।
ਮੈਥ ਦਸਵੀਂ
ਮੈਂ ਦਸਵੀਂ ਦਾ ਮੈਥ ਤਾਂ ਮੈਂ ਪੜ੍ਹੀ ਨਹੀਂ ਗੀ, ਫਿਰ ਕਲਾਸ 'ਚੋਂ ਫੇਲ ਤਾਂ ਨਹੀਂ ਨਾ ਹੋਈ।
ਕਿਉਂਕਿ ਉਹ ਕੰਪਾਰਟਮੈਂਟਾਂ ਨਹੀਂ ਆਉਂਦੀ ਸੀ ਇੱਕ ਪੇਪਰ ਦੀਆਂ।
ਆਂਦੀਆਂ ਸੀਗੀਆਂ ਪਰ
ਇੱਕ ਪੇਪਰ ਦੀ ਕੰਪਾਰਟਮੈਂਟ ਨਹੀਂ ਆਉਂਦੀ ਹੁੰਦੀ, ਇੱਕ ਪੇਪਰ ਨਾਲ ਕੁਛ ਨਹੀਂ ਹੁੰਦਾ।
ਮੈਂ ਮੈਂ ਤਾਂ ਗਾਇਸ ਉਹਦੇ ਚ ਨਾ ਮੈਥ ਮੈਨੂੰ ਇੰਨਾ ਭੈੜਾ ਲੱਗਦਾ ਸੀ ਨਾ ਦਸਵੀਂ ਤੱਕ ਹੈ। ਮੈਂ ਤਾਂ ਸੋਚਦੀ ਹੁੰਦੀ ਸੀ, ਇੱਕ ਨਾ ਮੈਥ ਵਾਲਾ ਸਾਡਾ ਸਰ ਬਾਹਲਾ ਕੁੱਟਦਾ ਹੁੰਦਾ ਸੀ, ਤਾਂ ਜਿਹੜਾ ਮਾੜਾ ਮੋਟਾ ਯਾਦ ਹੁੰਦਾ ਸੀ ਮਾਰ ਕੇ ਵੀ ਭੁਲਾ ਦਿੰਦਾ ਸੀ। ਇਸ ਕਰਕੇ ਨਹੀਂ ਮੈਥ ਪੜ੍ਹਦੇ।
ਦੱਸੇ ਅਸ ਤਾਂ ਮੈਂ ਇਸ ਕਰਕੇ ਨਹੀਂ ਪੜ੍ਹਦੇ, ਉਹ ਜ਼ਿਆਦਾ ਨਹੀਂ ਹੁੰਦਾ, ਪੱਲੇ ਨਹੀਂ ਪੈਂਦਾ।
ਜ਼ਿਆਦਾ ਨੰਬਰ ਤਾਂ ਨਹੀਂ ਘੱਟ ਸੀ, ਪਾਸ ਤਾਂ ਮੈਂ ਹੋ ਹੀ ਜਾਣਾ ਸੀ। ਮੇਰੇ ਕਿੰਨੇ ਦਸ ਕੁ ਨੰਬਰ, ਅੱਠ ਨੌ ਨੰਬਰ ਘੱਟ ਸੀਗੇ।
ਜ਼ਿਆਦਾ ਥੋੜੀ ਘੱਟ ਸੀ, ਅੱਠ ਨੌ ਨੰਬਰ ਹੀ ਘੱਟ।
ਹਾਂ, ਫਿਰ ਪਾਸ ਪਾਸ ਸੀ ਨਾ ਮੈਂ ਦਸਵੀਂ ਚ ਪਾਸ ਸੀ, ਮੁੱਕ ਦੀ ਗੱਲ।
ਚੰਗਾ ਹੀ ਆ ਤੂੰ ਪਾਸ ਤੂੰ ਪਾਸ।
ਇੱਕ ਵਾਰੀ ਮੈਂ ਮੈਂ ਆ ਗਈ ਤੁਹਾਨੂੰ ਆਪਦੀ ਗੱਲ ਸੁਣਾਵਾਂ। ਇੱਕ ਵਾਰੀ ਨਾ, ਪਹਿਲਾਂ ਤਾਂ ਉਹਨੂੰ ਬੂਟੇ ਨੂੰ ਛੱਡਦੇ ਆ, ਇਸ ਵੇਲੇ ਬੂਟੇ ਨਾਲ ਹੱਥ ਨਹੀਂ ਲਾਈਦਾ। ਮੈਂ ਨਾ ਦਸਵੀਂ ਚ ਪੜ੍ਹਦੀ ਸੀ ਹਨਾ, ਮੈਨੂੰ ਪਤਾ ਸੀ ਮੈਂ ਪਾਸ ਨਹੀਂ ਹੋਣਾਗਾ। ਮੈਂ ਦਸਵੀਂ ਕੀਤੀ ਸੀਗੀ ਉਦੋਂ ਪਿੰਡ ਸਦਵਾ ਬੇਟਾ ਆਪਦੇ ਨਾਨਕੇ ਨਾਨਕੇ ਜਾ ਕੇ ਜਵਾਕ ਵਿਗੜ ਜਾਂਦੇ ਆ, ਉਹ ਤਾਂ ਸ਼ੁਰੂ ਤੋਂ ਹੀ ਹਨਾ, ਨੱਬੇ ਵਾਲੇ ਤਾਂ ਜ਼ਿਆਦਾ ਵਿਗੜਦੇ ਸੀ।
ਹੂੰ
ਮੈਨੂੰ ਪਤਾ ਸੀ ਮੈਂ ਪਾਸ ਨਹੀਂ ਹੋਣਾਗਾ, ਮੈਂ ਵਿਚਾਲੇ ਛੱਡਤੀ।
ਠੀਕ।
ਮੈਂ ਕਿਹਾ ਫੇਲ ਨਹੀਂ ਹੋਣਾ, ਦਸਵੀਂ ਦਾ ਪੇਪਰ ਹੀ ਨਹੀਂ ਦੇਣੇ। ਉੱਥੇ ਪੜ੍ਹਾਉਂਦੇ ਹੀ ਨਹੀਂ ਸੀਗੇ ਕਲਾਸ 'ਚ, ਪਤਾ ਇੰਨਾ ਇਕੱਠ ਹੁੰਦਾ ਸੀ, ਐ ਚਾਰ ਚਾਰ ਜਣੇ ਜੁੜ ਜੁੜ ਕੇ ਬਹਿੰਦੇ ਹੁੰਦੇ ਸੀ, ਪੜ੍ਹਾਉਂਦੇ ਹੀ ਨਹੀਂ ਸੀ।
ਸਵਾਦ ਬਹੁਤ ਸਵਾਦ ਆਉਂਦਾ ਏਦਾਂ ਬੈਠਣ ਦਾ।
ਉੱਥੇ ਤਾਂ ਪਤਾ ਰੋਜ਼ ਕੀ ਕਰਦੇ ਸੀ, ਉਹ ਰਸੋਈ ਜੀ ਚ ਲੈ ਜਾਂਦੇ ਸੀਗੇ, ਸਮੋਸੇ ਬਣਾ ਲਓ, ਟਿੱਕੀਆਂ ਬਣਾ ਲਓ, ਗੋਲਗੱਪੇ ਬਣਾ ਲਓ, ਸਾਰੀ ਦਿਹਾੜੀ ਆਟਾ ਹੀ ਬਣਾਈ ਜਾਂਦੇ ਸੀਗੇ।
ਹਾਏ, ਕਿੱਡਾ ਸਵਾਦ ਹੋਊਗਾ ਨਾ, ਕਿੱਡਾ ਘੈਂਟ ਸਕੂਲ ਹੋਊਗਾ। ਦੱਸ ਕੁਛ ਠੀਕ ਠੀਕ ਗੱਲ।
ਹਾਂ, ਗਰਲਸ ਸੀਗਾ ਤੇ ਉੱਥੇ ਬਸ ਖਾਣ ਪੀਣ ਨੂੰ ਹੀ ਹੁੰਦਾ ਸੀ ਸਾਰੀ ਦਿਹਾੜੀ। ਮ- ਮੈਂ ਵੀ ਉਦਣ ਹੀ ਜਾਂਦੀ ਹੁੰਦੀ ਸੀ ਜਿੱਦੇ ਆਹ ਕੁਛ ਬਣਵਾਉਂਦੇ ਸੀਗੇ। ਫਿਰ ਜਦੋਂ ਮੈਨੂੰ ਪਤਾ ਲੱਗ ਗਿਆ, ਜਦੋਂ ਸਤੰਬਰ ਦੇ ਪੇਪਰ ਹੋਏ ਨਾ, ਮੈਨੂੰ ਪਤਾ ਲੱਗ ਗਿਆ ਸੀਗਾ ਵੀ ਮੈਂ ਪਾਸ ਨਹੀਂ ਹੋਣਾਗਾ ਦਸਵੀਂ ਚ, ਕਿਉਂਕਿ ਪੜ੍ਹਾਉਂਦੇ ਤਾਂ ਹੈ ਹੀ ਨਹੀਂ ਸੀ, ਕੋਈ ਕਾਪੀ ਨਹੀਂ, ਕੋਈ ਕਿਤਾਬ ਨਹੀਂ, ਕੁਛ ਨਹੀਂ, ਖੋਲਦੇ ਹੀ ਨਹੀਂ ਸੀ। ਬਹੁਤ ਵਿਗੜਿਆ ਹੋਇਆ ਸਕੂਲ ਸੀਗਾ। ਫਿਰ ਮੈਂ ਛੱਡ ਹੀ ਦਿੱਤਾ, ਦਸਵੀਂ ਨਹੀਂ ਕੀਤੀ। ਫਿਰ ਮੈਂ ਪਿੰਡ ਆ ਕੇ ਦਸਵੀਂ ਕੀਤੀ।
ਮੰਮਾ, ਤੁਹਾਡੇ ਪਿਆਰ ਵੀ ਬਚ ਗਏ।
ਹਾਂਜੀ। ਧੰਨ ਧੰਨ ਸਤਿਗੁਰੂ ਤੇਰੇ।
ਹੂੰ ਅੱਜ ਮੈਨੂੰ ਭੁੱਖ ਲੱਗੀ, ਮੈਂ ਤਾਂ ਖਾ ਲਿਆ। ਮੈਨੂੰ ਟੇਸਟ ਚਾਹੀਦਾ ਮੂੰਹ ਦਾ ਕੁਛ ਖਰਾਲਾ ਖਰਾਲਾ
ਆ ਕਰਾ ਇਹਨਾਂ ਨੇ ਜਾਂ ਦੋ ਹਰੀਆਂ ਮਿਰਚ ਲਿਆ ਕੇ ਇਹਨੂੰ ਖਵਾ।
ਮੈਂ ਚਟਨੀ ਬਣਾਈ, ਚਟਨੀ ਬਣਾਈ।
ਹਾਂ ਫੇਰ
ਤਾਂ ਦੋਸਤ, ਹੁਣ ਤੁਹਾਨੂੰ ਬਾਅਦ ਚ ਮਿਲਦੇ ਆ, ਮੇਰੇ ਪਾਪੇ ਦਾ ਫੋਨ ਆ ਰਿਹਾ।
ਹੂੰ
ਦੋਸਤ, ਹੁਣ ਮੈਂ ਨਹਾ ਲਿਆ, ਦੇਖੋ ਸੋਹਣਾ ਜਿਹਾ ਬਣ ਜਾਂਦਾ। ਮੰਮਾ ਦੇਖੋ ਹੁਣ ਬਾਜ਼ਾਰੋਂ ਆਏ ਨੇ ਦੁੱਧ ਲੈ ਕੇ,
ਬਾਜ਼ਾਰੋਂ ਦੁੱਧ ਮਿਲਦਾ ਵਾ।
ਦੁੱਧ ਲੈ ਕੇ ਆਏ। ਓਏ ਗੁੱਪੇ ਮਿਲੀ ਨਾ
ਖਾਲਾ। ਮੈਂ ਕਿਹੜਾ ਤੁਹਾਨੂੰ ਆਪ ਨਹੀਂ ਮਿਲਿਆ ਗਿਆ।
ਭਰਾਵਾ ਮਿਲਿਆ ਨਹੀਂ ਗੋਲ ਗੱਪਾ ਮਿਲਿਆ, ਮਤਲਬ ਪੂਰੇ ਪੂਰੇ ਹੀ ਸੀ ਉਹਦੇ ਕੋਲ ਗੋਲ ਗੱਪੇ।
ਝੂਠ।
ਸਾਨੂੰ ਵੀ ਪਾਣੀ ਜਾਂ ਪਾ ਪਾ ਕੇ ਖਵਾ ਤੇ ਉਹਨੇ।
ਮੈਂ ਬਹੁਤ ਪਾਪੜੀ ਮੰਗੀ, ਪਾਪੜੀ ਨਹੀਂ ਦਿੱਤੀ ਉਹਨੇ, ਪਰ ਮੰਮੀ ਗੱਪਾ ਨਹੀਂ ਦਹੀਂ
ਗਾਇਸ, ਆ ਤਾਂ ਗੱਲ ਮਾੜੀ ਕਰਦੇ ਆ ਇਹ ਇਹ ਤਾਂ ਬੜੀ ਮਾੜੀ ਗੱਲ ਕਰਦੇ ਆ।
ਗਾਇਸ ਦੇਖੋ,
ਮੈਨੂੰ ਲੱਗਦਾ ਐਕਟਿਵਾ ਤੇ ਰੱਖ ਕੇ ਆਇਆ।
ਇੱਧਰ ਆ, ਮੇਰੀ ਗੱਲ ਸੁਣ ਲਾ।
ਨਹੀਂ, ਮੈਂ ਪਹਿਲਾਂ ਦੇ
ਉਹ ਹੈ ਨਹੀਂ, ਆ ਜਾ, ਮੈਂ ਤੈਨੂੰ ਸੱਚ ਦੱਸਣ ਲੱਗੀ ਆ। ਗਾਇਸ ਦੇਖੋ ਹਨਾ, ਅਸੀਂ ਉੱਥੇ ਗੋਲ ਗੱਪੇ ਖਾਂਦੇ ਸੀ ਦੋਨੇ ਜਣੇ, ਠੀਕ ਹੈ। ਇੱਕ ਮੁੰਡਾ ਆਇਆ, ਕਹਿੰਦਾ ਭਰ ਕੇ ਦੋ ਗੋਲ ਗੱਪੇ ਕਰ ਦੇ। ਕਹਿੰਦਾ ਆਹੀ ਸਕੈਨਰ ਇਹ ਤੇ ਪੈਸੇ ਪਾ ਦਾਂ। ਉਹ ਕਹਿੰਦਾ ਨਾ ਨਾ ਨਾ, ਕਹਿੰਦਾ ਪੈਸੇ ਨਾ ਪਾਈ, ਭਰਵੇਂ ਗੋਲ ਗੱਪੇ ਹੈ ਨਹੀਂਗੇ, ਮਤਲਬ ਕਹਿਣ ਦਾ ਆਲੂ ਮੁੱਕ ਗਏ ਹਨਾ। ਤੇ ਮੈਂ ਉਹਨੂੰ ਕਹੀ ਜਾਂਦੀ ਸੀ ਗੋਲ ਗੱਪੇ ਚ ਆਲੂ ਵੱਧ ਪਾ ਦੇ, ਵੱਧ ਪਾ ਦੇ, ਤੇ ਉਹ ਬ- ਆਈ ਦੇਈ ਜਾਂਦਾ ਸੀਗਾ ਆਲੂ ਪਾਣੀ ਜਾਂ ਪਾ ਪਾ ਕੇ ਕੱਲਾ। ਚੱਲ ਉਹਨੇ ਖਵਾ ਤੇ ਗੋਲ ਗੱਪੇ, ਤਾਂ ਬਾਅਦ ਚ ਉਹਨੇ ਪਾਪੜੀਆਂ ਵੀ ਦੇਤੀਆਂ ਸਾਨੂੰ। ਪਰ ਮੈਨੂੰ ਲੱਗਦਾ ਉਹਨੇ ਮੇਰੀ ਵੀਡੀਓ ਦੇਖ ਲਈ। ਅੱਗੇ ਪਾਪੜੀ ਇੱਕ ਦਿੰਦਾ ਵਾ, ਅੱਜ ਪਾਪੜੀਆਂ ਚਾਰ ਦਿੱਤੀਆਂ।
ਅਰੇ ਚਾ
ਤੂੰ ਮੇਰੇ ਲਈ ਗੋਲ ਗੱਪੇ ਨਹੀਂ ਲਿਆਂਦਾ।
ਤੇ ਫਿਰ ਕੀ ਹੋਇਆ, ਅਸੀਂ ਚਲੇ ਗਏ ਨਾਲ ਵਾਲੀ ਦੁਕਾਨ 'ਚ, ਠੀਕ ਹੈ। ਉਹ ਦੁਕਾਨ 'ਚ ਅਸੀਂ ਜਦੋਂ ਬਾਹਰ ਨਿਕਲੇ ਤੇ ਫਿਰ ਅਸੀਂ ਬਾਹਰ ਨਿਕਲੇ, ਆ ਗਏ ਅਸੀਂ। ਜਦੋਂ ਅਸੀਂ ਉਹਨਾਂ ਦੇ ਘਰ ਕੋਲੇ ਆਏ ਆ,
ਮੈਡਮ ਦੇ ਘਰ ਕੋਲੇ, ਹਾਂ ਹਾਂ,
ਨਹੀਂ ਹਾਂ, ਜਦੋਂ ਹਾਂ ਜਿੱਥੇ ਇੱਕ ਫੈਕਟਰੀ ਜੀ ਆ, ਜਦੋਂ ਉੱਥੇ ਆਏ ਫਿਰ ਮੈਨੂੰ ਚੇਤਾ ਆਇਆ ਵੀ ਹਾਏ ਮਨਿੰਦਰ ਵਾਸਤੇ ਤਾਂ ਗੋਲ ਗੱਪੇ ਹੀ ਨਹੀਂ ਲਿਆਂਦੇ।
ਫਿਰ ਤੁਹਾਨੂੰ ਯਾਦ ਆਇਆ ਕਿ ਗੋਲ ਗੱਪੇ ਹੀ ਮੁੱਕ
ਫਿਰ ਮੈਨੂੰ ਯਾਦ ਆ ਗਿਆ ਵੀ ਸੱਚ ਹਾਂ ਗੋਲ ਗੱਪੇ ਤਾਂ ਨਹੀਂ ਲਿਆਂਦੇ ਗੇ ਕਿ ਗੋਲ ਗੱਪੇ ਤਾਂ ਉੱਥੇ ਮੁੱਕ ਗਏ ਸੀ, ਆਲੂ ਮੁੱਕ ਗਏ ਸੀ।
ਬਹਾਨਾ ਬਣਾ ਲਿਆ।
ਆਪਾਂ ਕਹਿ ਦਾਂਗੇ ਮਨਿੰਦਰ ਨੂੰ ਵੀ ਆਲੂ ਮੁੱਕ ਗਏ ਸੀ, ਉਹ ਤਾਂ ਅਸੀਂ
ਆਪ
ਬਸ ਠੀਕ ਹੈ, ਬਸ ਠੀਕ ਹੈ, ਹੁਣ ਫੜਾ ਹੋ ਗਿਆ।
ਸੱਚੀ ਭੁੱਲ ਗਏ ਸੀ। ਚੱਲ ਕੋਈ ਨਾ, ਤੈਨੂੰ ਮੈਂ ਚੀਜ਼ੀ ਲਿਆ ਦਿੰਦੀ ਹਾਂ। ਹੋਰ ਕੀ ਖਾਣਾ ਦੱਸ?
ਕੀ ਹੋ ਗਿਆ?
ਪਹਿਲਾਂ ਮੈਨੂੰ ਸੌਣ ਨਹੀਂ ਦਿੱਤਾ, ਫਿਰ ਮੈਂ ਲਈ ਖਾ ਕੇ ਗੋਲ ਗੱਪੇ ਵੀ ਨਹੀਂ ਲਾਏ ਗਏ।
ਰੋ ਪਿਆ? ਰੋ ਪਾ ਫਿਰ, ਰੋ ਤਾਂ ਸਹੀ, ਰੋ ਤਾਂ ਪਿਆ ਚੰਗੀ ਤਰ੍ਹਾਂ ਬਿੱਲੀਏ।
ਉਹਨੇ ਮੈਂ ਥੱਪੜ ਮਾਰਿਆ, ਮੈਂ ਦਰਦ ਹੁੰਦੀ ਆ।
ਰੀਤਾ
ਧੱਕਾ ਮਾਰਾ ਮੇਰੇ ਵਿੱਚ।
ਮੈਂ ਨਹੀਂ ਮਾਰਿਆ ਗਾ ਧੱਕਾ, ਤੇ ਮੈਂ ਥੋੜੀ ਧੱਕਾ ਮਾਰਿਆ ਵਾ, ਤੁਸੀਂ ਮਾਰਿਆ ਮੈਨੂੰ।
ਹਾਂ ਹਾਂ ਉਹਦੇ ਗੇਟ ਵੱਜੀ ਜਾਂਦਾ। ਗੋਲਗੱਪਾ ਰੀਤੇ ਕੀ ਆ, ਕੱਢ ਲੈ ਸ਼ਸਤਰ। ਰੀਤੇ ਖੋਲੀ ਨਾ, ਖੋਲੀ ਨਾ, ਜਾਣ ਨਾ ਦੇ ਅੰਦਰ।
ਆ ਫੜੋ,
ਤੈਨੂੰ ਕੀ ਪਤਾ ਸੀ ਅੰਦਰ ਕੀ ਰੱਖ ਕੇ ਆਂਦਾ।
ਉਹ ਫੜ ਲਾ ਫਿਰ।
ਆ ਜਾਓ। ਲੜਾਈ ਤੁਹਾਨੂੰ ਪਤਾ ਹੀ ਆ, ਆਪਣੇ ਦੋ ਹੀ ਕੰਮ ਹੁੰਦੇ ਆ, ਜਾਂ ਖਾਣ ਪਿੱਛੇ ਜਾਂ ਲੜਾਈ ਪਿੱਛੇ।
ਲੜਾਈ ਭੂਤਾਂ ਦੇ ਕਰਾਂਗੇ ਗਲੀ ਦੀ
ਹੋਰ ਕੀ ਆ ਗਿਆ? ਉਹ ਕੀ ਆਇਆ ਸੀ? ਕਾਲ ਕਾਲ ਆ ਗਿਆ
ਕਾਲ ਕਾਲ ਨਹੀਂ ਅੰਦਰ ਕੌਣ ਹੁਣ?
ਮਨਿੰਦਰ। ਉਹ ਅਸੀਂ ਖਾਣ ਚਲੇ ਗਏ ਗੋਲ ਗੱਪੇ, ਗੋਲ ਗੱਪੇ ਇੱਥੇ ਦੁਕਾਨ ਤੋਂ ਗੋਲ ਗੱਪੇ ਖਾ ਕੇ ਆਏ ਆ ਤੇ ਸਾਡਾ ਭੁੱਲ ਗਿਆ ਚੇਤਾ ਇਹਦੇ ਹੱਥ ਲਿਆਉਣ ਦਾ।
ਅੱਛਾ, ਕਿੱਥੋਂ? ਅੱਛਾ।
ਆ ਫੜੀ ਫੋਨ। ਹਾਏ ਮੈਨੂੰ ਨੀਂਦ ਆਈ ਜਾਂਦੀ ਹੈ।
ਮੈਨੂੰ ਵੀ ਆਈ ਜਾਂਦੀ ਹੈ।
ਤੈਨੂੰ ਵੀ? ਚੱਲ ਸੋਈਏ।
ਚੱਲ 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 ਚੱਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਧਰ ਇੱਕ ਇੱਧਰ ਤੇ ਗਲਤ ਜਬ ਮੈਂ ਗਏ ਮੋਟੇ ਮੋਟੇ ਨਹੀਂ।
ਇੱਕ ਮਿੰਟ ਆ ਰਸੋਈ ਜਾ ਆ ਕਰ ਚੱਕ।
ਮੈਂ ਰੋਟੀ ਖਾਣੀ ਆ, ਮੈਂ ਰੋਟੀ ਖਾਣੀ ਆ, ਅੱਜ ਮੈਂ ਆਪੇ ਕੱਢ ਦੂੰਗਾ।
ਫਿਰ ਕੁੜੀਆਂ ਨੂੰ ਪਸੰਦ ਹੈ, ਮੰਮੀਆਂ ਨੂੰ ਚੱਕ ਫੜ, ਖਾ ਕੇ ਸਾਰਾ ਕੁਝ ਰੱਖ ਦੇ। ਯਾਰ ਮੈਂ ਨਾ ਦਰਅਸਲ ਕਰਨ ਲੱਗੀ ਸੀ ਮੈਂ ਵੀ ਬਣਾਉਣਾ
ਠੀਕ ਹੈ ਗਾਇਸ, ਅੱਜ ਇਹਨਾਂ ਨੇ ਨਾ ਅੱਜ ਇਹਨਾਂ ਨੇ ਬਹੁਤ ਕੁਝ ਖਾਧਾ ਹੋਇਆ, ਇਹਨਾਂ ਦੀ ਗੈਸ ਬਣੀ ਹੋਈ। ਤਾਂ ਗਾਇਸ ਮੰਮੀ ਤੁਹਾਨੂੰ ਲਾਣ ਜੁੰਮਾ ਆਣ ਲੱਗਿਆ ਮਲਾਈ। ਤਾਂ ਗਾਇਸ ਮੈਂ ਪੰਨਾ ਬੰਨਿਆ ਸੀ ਆਪਾਂ ਫੇਰ।
ਦੁੱਧ ਲਿਆਉਣਾ, ਦੁੱਧ ਲਿਆਉਣਾ ਵਾ ਨਾ।
ਹੂੰ
ਤੇ ਦੁੱਧ ਦੇਖ ਲਾ, ਹਜੇ ਦੋ ਕਿਲੋ ਪਤੀਲੇ 'ਚ ਪਿਆ ਵਾ ਤੇ ਆਹ ਦੋ ਕਿਲੋ ਦੁੱਧ ਹਜੇ ਹੋਰ ਲਿਆਂਦਾ।
ਹੂੰ ਠੀਕ ਹੈ, ਮਤਲਬ ਕਿਸੇ ਖਾਲੀ ਭਾਂਡੇ 'ਚ ਫਿਰ ਤਾਂ ਮੈਂ ਕਰ ਦੂੰਗਾ। ਜੈ ਕਾਲਕਾ ਮਾਈ।
ਇਹ ਹੈ ਮੇਰੀ ਮਾਈ,
ਯੇ ਮੇਰੀ ਮਾਈ ਕਾਲਕਾ ਕਾਲੀ ਮੇਰੀ ਮਾਈ।
ਕਾਲੀ ਮੇਰੀ ਮਾਈ, ਕਾਲਕਾ ਕਾਲੀ ਮੇਰੀ ਮਾਈ, ਕਾਲੀ ਮੇਰੀ ਮਾਈ, ਕਾਲਕਾ ਕਾਲੀ ਮੇਰੀ ਮਾਈ।
ਗਾਇਸ, ਮੈਂ ਫੋਨ ਚਲਾਉਂਦਾ ਪਿਆ ਸੀਗਾ ਪਿਆ।
ਗਾਇਸ, ਅੱਜ ਅੱਜ ਵੈਸੇ ਗਾਇਸ ਤੁਹਾਨੂੰ ਗੁੱਡ ਨਿਊਜ਼ ਦੇਣੀ ਸੀਗੀ। ਵੈਸੇ ਵਲੌਗ 'ਚ ਬੋਲਣ ਨੂੰ ਜੀ ਨਹੀਂ ਕਰਦਾ ਗਾ। ਗੁੱਡ ਨਿਊਜ਼ ਬਹੁਤ ਵਧੀਆ ਵਾ, ਪਰ ਕੀ ਕਰੀਏ, ਦੱਸਣ ਨੂੰ ਜੀ ਨਹੀਂ ਕਰਦਾ ਗਾ। ਹੈਗੀ ਗੁੱਡ ਹੈ, ਪਰ ਉਹ ਰੱਬ ਦੇਖਦਾ। ਓਏ, ਆ ਕਿਹਨੇ ਪਲੇਟ ਇੱਥੇ ਰੱਖੀ ਹੈ?
ਕੀ ਪੈਰੇ ਚ ਭੋਗ ਪਿਆ
ਉਹ ਤੁਹਾਡਾ ਭਲਾ ਹੋ ਜੇ। ਬਾਹਰ ਰੱਖ ਇੱਧਰ।
ਨਾ ਕਟਣਾ। ਗਾਇਸ, ਹੁਣ ਮੈਂ ਇੱਥੇ ਕੱਚੀ ਲੱਸੀ ਰੱਖ ਕੇ ਲੱਗਿਆ ਸੌਣ।
ਚਲੋ ਛੱਡੋ ਗਾਇਸ, ਆਪਾਂ ਤੁਹਾਨੂੰ ਦੱਸਣੀ ਨਹੀਂ ਹੈਗੀ ਉਹ ਗੱਲ। ਗਾਇਸ, ਆਪਾਂ ਹਜੇ ਨਹੀਂ ਦੱਸਣੀ ਉਹ ਗੱਲ ਜਿਹੜੀ ਵੀ ਦੱਸਣੀ ਚਾਹੁੰਦੇ ਆ। ਬਸ ਪਰਮਾਤਮਾ ਅੱਗੇ ਦੋਨੇ ਹੱਥ ਜੋੜ ਕੇ ਕਹਿੰਦੇ ਆ, ਰੱਬਾ ਮਿੱਥ ਕੇ ਕਦੇ ਕਿਸੇ ਦਾ ਮਾੜਾ ਕਰਦੇ ਨਹੀਂਗੇ, ਪਰ ਜਿਹੜੇ ਕਰਦੇ ਉਹਨਾਂ ਦਾ ਆਪੇ ਹੀ ਹੋ ਜਾਂਦਾ ਹੈ। ਚਲ ਆ ਫੜੀ ਆਹ ਕਰੀ ਨੰਨੇ ਲੱਸੀ।
ਕਿੰਨੇ ਵਾਰੀ ਮੰਮਾ ਹੁਣ ਲੱਗੇ ਆ ਸੌਣ ਤੇ ਆਪਾਂ ਵੀ ਰੋਟੀ ਖਾ ਕੇ ਜਾਣਾ ਵਾ ਸੋ। ਤੇ ਤੁਹਾਨੂੰ ਆਪਾਂ ਮਿਲਦੇ ਹਾਂ ਹੁਣ ਨੈਕਸਟ ਵਲੌਗ ਦੇ ਵਿੱਚ। ਤਾਂ love you too all, like, comment, share ਕਰ ਦਿਓ ਨਿਊ ਨਿਊ ਵਲੌਗ ਦੇਖਣ ਲਈ। ਥੋੜੇ ਦਿਨ ਤੱਕ ਇੱਕ ਸਰਪ੍ਰਾਈਜ਼ ਆने वाला है, जल्दी ही आपको पता चल जाएगा। ਰੋਜ਼ ਨਾ
ਕੱਲ ਨੂੰ ਤਾਂ ਸਕੂਲੇ ਜਾਣਾ? ਕਿਉਂ?
ਨਹੀਂ ਜਾਣਾ,
ਮੈਂ ਤਾਂ ਸਕੂਲੇ ਚੱਲ ਜੀ।
ਮੈਂ ਨਹੀਂ ਜਾਣਾ।
ਯਾਰ, ਤੇਰੇ ਪੇਪਰ ਨਹੀਂ ਹੁੰਦੇ ਗੇ?
ਛੇ ਦਿਨ ਬਾਅਦ ਦਾ ਪੇਪਰ ਅਜੇ।
ਤੇ ਵੈਸੇ ਅਗਲੇ ਬਾਅਦ ਪੇਪਰ ਕਾਹਦਾ ਹੈ?
ਇੰਗਲਿਸ਼। ਯੈਸ।
ਹਾਏ, ਠੰਡ ਲੱਗਦੀ ਹੈ ਯਾਰ।
ਤੇ ਸੋ ਜਾ,
ਅੱਜ ਮੈਨੂੰ ਨੀਂਦ ਇੰਨੀ ਆਉਂਦੀ ਹੈ, ਵਲੌਗ ਵੀ ਸਵੇਰੇ ਹੀ ਐਡਿਟ ਹੋਣਾ।
ਕੋਈ ਨਾ ਕਰ ਲੈ ਸਵੇਰੇ। ਤਾਂ ਚਲੋ ਦੋਸਤੋ, ਹੁਣ ਤੁਸੀਂ ਸਰਪ੍ਰਾਈਜ਼ ਦਾ ਵੇਟ ਕਰੋ ਬਸ। I guess ਇੱਕ ਦੋ ਦਿਨ ਜਾਂ ਮਹੀਨੇ, ਸਾਲ ਤਾਂ ਲੱਗਦੇ, ਹਫਤੇ ਵੀ ਹੋ ਸਕਦੇ, ਪਰ ਚਲੋ ਦੇਖੋ ਕਿੰਨਾ ਟਾਈਮ ਲੱਗਦਾ। ਤਾਂ ਚਲੋ ਗਾਇਸ, ਤੁਹਾਨੂੰ ਆਪਾਂ ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ। Love you too all, like, comment, share ਕਰ ਦਿਓ, ਠੀਕ ਹੈ ਦੋਸਤੋ।
ਹਾਂਜੀ ਦੋਸਤੋ, ਬਾਏ ਬਾਏ। ਹਾਏ, ਕਿੰਨਾ ਤੱਤਾ ਫੋਨ ਆ ਓਏ।